ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਮੇਰਾ ਸਿੱਖ ਜਿਹੜਾ ਹੈ ਤਿੰਨ ਗੱਲਾਂ ਨੂੰ ਮੰਨ ਲਵੇ, ਜਿੰਨੇ ਮਰਜ਼ੀ ਦੁੱਖ ਇਹਦੇ ਜੀਵਨ ਦੇ ਵਿੱਚ ਹੋਣ। ਸਾਡੇ ਘਰ ਦੇ ਵਿੱਚ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਨੇ, ਉਹ ਰਸੋਈ ਦੇ ਵਿੱਚ ਜਦੋਂ ਵੀ ਪ੍ਰਸ਼ਾਦਾ ਪਾਣੀ ਤਿਆਰ ਕਰਦੀਆਂ ਨੇ, ਇਹ ਜਿਹੜਾ ਜਾਦੂ ਟੋਣਾ ਹੈ, ਇਹ ਹੋ ਸਕਦਾ ਹੈ, ਤੰਤਰ ਮੰਤਰ ਹੋ ਸਕਦੇ ਨੇ, ਪਰ ਇਹਨਾਂ ਤੋਂ ਬਚਣ ਦੇ ਵਾਸਤੇ ਸਾਡੇ ਕੋਲ ਸਭ ਤੋਂ ਵੱਡਾ ਮੰਤਰ ਹੈ। ਰਾਤ ਨੂੰ ਭੈੜੇ ਸੁਪਨੇ ਆਉਂਦੇ ਨੇ, ਦੱਬੇ ਪੈਂਦੇ ਨੇ, ਡਰ ਲੱਗਦਾ ਹੈ। ਉਹਨਾਂ ਵਾਸਤੇ ਮਹਾਰਾਜ ਨੇ ਸਰਹਾਲੀ ਸਾਹਿਬ ਤੋਂ ਤੁਰੇ ਨੇ ਅਰਦਾਸਾਂ ਸੋਧ ਕਰਕੇ, ਬੋਤੀ ਤੇ ਰਸਤਾਂ ਲੱਦੀਆਂ, ਤੁਰੇ ਜਾ ਰਹੇ ਨੇ। ਅੱਧ ਰਸਤੇ ਦੇ ਵਿੱਚ ਜਾ ਕਰਕੇ ਉਹ ਬੋਤੀ ਡਿੱਗ ਪਈ, ਹੌਲੀ ਹੌਲੀ ਉਹਦਾ ਸਰੀਰ ਠੰਡਾ ਪੈ ਗਿਆ, ਸਵਾਸ ਛੱਡ ਗਈ, ਸਵਾਸ ਪੂਰੇ ਹੋ ਗਏ। ਮਹਾਂਪੁਰਸ਼ਾਂ ਨੇ ਫਿਰ ਉੱਥੇ ਅਕਾਲ ਪੁਰਖ ਨੂੰ ਯਾਦ ਕਰਕੇ ਕਿਹਾ ਕਿ ਮਹਾਰਾਜ, ਲੰਗਰਾਂ ਵਾਸਤੇ ਰਸਤਾਂ ਲੈ ਕਰਕੇ ਜਾ ਰਹੇ ਹਾਂ, ਤੁਹਾਡੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਸੀ ਔਰ ਹੁਣ ਤੁਸੀਂ ਹੀ ਇਸ ਬੋਤੀ ਨੂੰ ਉਸ ਧਰਤੀ ਤੱਕ ਪਹੁੰਚਾਉਣਾ ਹੈ। ਉਹ ਬੋਤੀ ਜਿਹੜੀ ਹੈ ਉੱਠ ਕਰਕੇ ਖੜੀ ਹੋ ਗਈ। ਕਿ ਮਹਾਂਪੁਰਖਾਂ ਦੀ ਜਦੋਂ ਫੋਟੋ ਉਹ ਕੈਮਰਾਮੈਨ ਆਪਦੇ ਕੈਮਰੇ ਦੇ ਵਿੱਚ ਖਿੱਚਦਾ ਸੀ ਨਾ, ਤੇ ਮਹਾਂਪੁਰਸ਼ਾਂ ਦੀ ਆਗਿਆ ਤੋਂ ਬਗੈਰ ਉਹ ਜਿਹੜੀਆਂ ਫੋਟੋਆਂ ਉਸ ਕੈਮਰੇ ਦੇ ਵਿੱਚ ਵੀ ਨਹੀਂ ਆਈਆਂ ਸਨ। ਉਸ 100 ਸਾਖੀ ਦੇ ਵਿੱਚ ਲਿਖਿਆ ਸੀ, ਇਹ ਵੀ ਜ਼ਿਕਰ ਆਉਂਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹ ਆਉਣਗੇ, ਤੂਫਾਨ ਆਉਣਗੇ। ਔਰ ਕਹਿੰਦੇ ਕਿ ਉਸ 100 ਸਾਖੀ ਦੇ ਅੰਦਰ ਇਹ ਵੀ ਜ਼ਿਕਰ ਆਉਂਦਾ ਹੈ ਕਿ ਫਿਰ ਸਮਾਂ ਪਾ ਕਰਕੇ ਇਸ ਨਕਸ਼ੇ ਦੇ ਵਿੱਚੋਂ ਪਾਕਿਸਤਾਨ ਦਾ ਜਿਹੜਾ ਹੈ ਨਾਮੋ ਨਿਸ਼ਾਨ ਮਿਟ ਜਾਵੇਗਾ। ਮੈਂ ਆਪ ਸਰਬੱਤ ਸੰਗਤ ਨੂੰ ਡਰਾ ਨਹੀਂ ਰਿਹਾ। ਗੱਡੀ ਰੁਕੀ, ਮਹਾਂਪੁਰਸ਼ਾਂ ਨੇ ਗੱਡੀ ਦਾ ਦਰਵਾਜ਼ਾ ਖੋਲ੍ਹਿਆ ਹੈ। ਸ਼ੇਰ ਜਿਹੜਾ ਹੈ ਲਾਗੇ ਆਇਆ, ਅੱਖਾਂ ਦੇ ਵਿੱਚ ਅੱਖਾਂ ਪਾਈਆਂ ਨੇ। ਹਾਂ, ਮਹਾਰਾਜ ਨੇ ਖਾਲਸਾ ਰਾਜ ਆਉਣ ਤੋਂ ਪਹਿਲੋਂ ਇੱਕ ਬਚਨ ਕਿਹਾ ਸੀ ਕਿ ਮਲੇਛ ਰਾਜ ਜ਼ਰੂਰ ਆਵੇਗਾ। ਮਲੇਛ ਰਾਜ ਕੀ ਹੈ? ਜਿਨ੍ਹਾਂ ਨੇ ਬਾਣੇ ਪਾਏ ਹੋਣਗੇ, ਦਿਖਾਵੇ ਦੇ ਦਮਾਲੇ ਸਜਾਏ ਹੋਣਗੇ, ਦਿਖਾਵਾ ਕਰਨਗੇ, ਪਰ ਉਹਨਾਂ ਦੇ ਅੰਦਰ ਕਾਮ ਦੀ ਬਿਰਤੀ ਬਹੁਤਾਂਤ ਕਰਕੇ ਹੋਵੇਗੀ ਔਰ ਉਹਨਾਂ ਦੇ ਅੰਦਰ ਸਿੱਖੀ ਨਹੀਂ ਹੋਵੇਗੀ, ਨਸ਼ਾ ਕਰਨਗੇ, ਮਾੜੇ ਬਚਨ ਬੋਲਣਗੇ ਔਰ ਲੋਕਾਂ ਦੀਆਂ ਧੀਆਂ ਭੈਣਾਂ ਦੇ ਉੱਪਰ ਨਿਗਾਹ ਰੱਖਣਗੇ। ਉਹ ਗੁਰਬਾਣੀ ਦਾ ਜਾਪ ਨਹੀਂ ਕਰਦੀਆਂ, ਸਿਮਰਨ ਨਹੀਂ ਕਰਦੀਆਂ, ਸਿਰ ਨਹੀਂ ਢੱਕਦੀਆਂ। ਅੱਜ ਦੇ ਟਾਈਮ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਰਸੋਈ ਦੇ ਵਿੱਚ ਕੋਈ ਵੀ ਮਾਤਾ ਪ੍ਰਸ਼ਾਦਾ ਤਿਆਰ ਕਰਦੀ ਹੈ ਤੇ ਉਹ ਨੰਗੇ ਸਿਰ ਹੋਵੇਗੀ, ਨਾਮ ਉਹਨੇ ਜਪਣਾ ਨਹੀਂ, ਔਰ ਜਦੋਂ ਉਹਨੇ ਕੋਈ ਵੀ ਕੰਮ ਕਰਦੇ ਹੋਣਾ, ਰਸੋਈ ਦੇ ਵਿੱਚ ਰੀਲਾਂ ਵੇਖਦੀ ਹੈ। ਮਹਾਰਾਜ ਜੀ ਨੇ 100